ਜਿਹੜਾ ਦੱਸਿਆ ਮੈਂ ਕੰਮ ਦੱਸ ਦਿਓ। ਐਮਐਲਏ ਸਾਹਿਬ ਆ ਜਿਹੜੇ ਪਿੰਡ
ਬਾਈ ਆਪਣਾ ਮੁਲਾਜ਼ਮ ਨਹੀਂ ਸੀ।
ਨਹੀਂ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ। ਰਾਤ ਨੂੰ ਕੋਈ ਪਾਣੀ ਲਾਉਣਗੇ, ਦਿਨੇ ਬਿਜਲੀ ਦਿੱਤੀ, 600 ਯੂਨਿਟ ਮਾਫ ਕੀਤੇ ਤੇ ਪਾਈਪਾਂ ਅੰਡਰਗਰਾਉਂਡ ਪਈਆਂ। ਤੂੰ ਦੱਸ ਦੇ ਕਿਹੜਾ ਪਿੰਡ ਨੌਕਰੀ?
ਨੌਕਰੀਆਂ ਸਾਨੂੰ ਤਾਂ ਪਤਾ ਨਹੀਂ।
ਤੁਹਾਨੂੰ ਪੜ੍ਹਿਆ ਹੋਵੇਗਾ ਤਾਂ ਲੱਗੂਗੀ ਜੇ ਤੂੰ ਪੜ੍ਹਿਆ ਤੇ ਫਿਰ ਟੌਪ ਤਾਂ ਨਹੀਂ ਕੀਤਾ
ਬੀਟੈਕ ਕਲੀਅਰ ਆ। ਪੜ੍ਹੇ ਆ ਜੀ, ਡਿਗਰੀ। ਬਾਈ ਜੀ, ਡਿਗਰੀਆਂ ਵੀ ਆ ਸਾਡੇ ਕੋਲ, ਸਾਨੂੰ ਤਾਂ ਨੌਕਰੀਆਂ ਦਿੰਦੇ।
ਮੇਰੀ ਗੱਲ ਸੁਣ, ਉਹ ਮੇਰੀ ਗੱਲ ਤਾਂ ਸੁਣੋ ਵੀਰੇ।
ਡਿਗਰੀਆਂ।
ਉਹ ਵੀਰੇ, ਟੌਪਰਾਂ ਨੂੰ ਮਿਲਦੀਆਂ, ਟੌਪਰਾਂ ਨੂੰ, ਜਿਹੜੇ ਬੰਦੇ ਟੌਪ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੋ ਚੱਲੇ ਰੰਗਲਾ ਪੰਜਾਬ ਦੇ ਨਾਲ। ਤੇ ਥੋੜੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਹਲਕਾ ਫਰੀਦਕੋਟ ਤੋਂ ਉੱਠੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਨੌਜਵਾਨ ਸਵਾਲ ਪੁੱਛਦਾ ਤੇ ਉਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਤੇ ਆਪਾਂ ਅੱਜ ਉਸ ਨੌਜਵਾਨ ਕੋਲੇ ਪਹੁੰਚੇ ਹਾਂ ਪਿੰਡ ਉਹਨਾਂ ਦੇ ਤੇ ਸਾਰੀ ਗੱਲਬਾਤ ਕਰਦੇ ਹਾਂ ਕੀ ਗੱਲਬਾਤ ਸੀਗੀ। ਤੇ ਹੋਰ ਨੌਜਵਾਨ ਵੀ ਇਕੱਠੇ ਹੋਏ ਆ ਤੇ ਜਿਹੜੀਆਂ ਵੋਟਾਂ ਚੱਲ ਰਹੀਆਂ, ਤੁਹਾਨੂੰ ਪਤਾ ਐਮਪੀ ਦੀਆਂ ਵੋਟਾਂ ਦਾ ਬਿਗਲ ਵੱਜ ਚੁੱਕਾ ਤੇ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਉਸ ਨੌਜਵਾਨ ਨਾਲ ਜਿਸ ਨੇ ਕਰਮਜੀਤ ਅਨਮੋਲ ਨੂੰ ਸਵਾਲ ਜਵਾਬ ਕਰੇ ਸੀ ਤੇ ਕੀ ਸੀਗਾ ਸਾਰਾ ਰੌਲਾ ਤੇ ਕੀ ਸਿਸਟਮ ਬਾਅਦ ਵਿੱਚ ਹੋਇਆ, ਆਪਾਂ ਸਾਰਾ ਕੁਝ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਜਿਹੜੀ ਮਤਲਬ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਬਹੁਤ ਦਿਨਾਂ ਤੋਂ, ਕੀ ਮੁੱਦਾ ਸੀ, ਕੀ ਸਿਸਟਮ ਕੀ ਸੀ ਉਹ ਬਾਈ?
ਹਾਂਜੀ ਬਾਈ। ਬਾਈ, ਆਪਣੇ ਨਾ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਤੇ ਅਮੋਲਕ ਸਾਹਿਬ ਐਮਐਲਏ ਆਏ ਸੀਗੇ ਆਪਣੇ ਪਿੰਡ ਮੜਾਕ। ਤੇ ਉਹਨਾਂ ਨੇ ਨਾ ਆਪਣੇ ਹੁਣ ਭਗਵੰਤ ਮਾਨ ਕਹਿੰਦੇ ਵੀ ਐਂ ਕਰਕੇ ਸੱਥਾਂ ਚੋਂ ਵੀ ਆਮ ਆਦਮੀ ਪਾਰਟੀ ਚੱਲਦੀ ਨਾ, ਸੱਥਾਂ ਚੋਂ ਸਵਾਲ ਪੁੱਛੋ ਆਪਾਂ ਨੂੰ। ਆਪਾਂ ਜਸਟ ਇਕੱਲਾ ਸਵਾਲ ਪੁੱਛੇ ਸੀਗੇ ਵੀ ਐਂ ਕਰਕੇ ਵੀ ਸਾਡੇ ਪਿੰਡ ਦੇ ਨਾ, ਜਾਂ ਵੀ ਇਕੱਲਾ ਤਾਂ ਇਹੀ ਪੁੱਛਿਆ ਸੀਗਾ ਵੀ ਨੌਕਰੀਆਂ ਦਾ। ਨੌਕਰੀਆਂ ਤੋਂ ਹੀ ਉਹ ਸਵਾਲ, ਉਹ ਕਹਿੰਦੇ ਵੀ ਐਂ ਕਰਕੇ ਤੁਹਾਡੇ ਵਰਗਿਆਂ ਨੂੰ ਮਿਲਦੀਆਂ ਨਹੀਂ। ਅਸੀਂ ਆਖਿਆ ਵੀ ਐਂ ਕਰਕੇ ਬੀਟੈਕ ਕਲੀਅਰ ਆ ਵੀਰੇ, ਹਨਾ, ਵੀ ਐਂ ਕਰ ਅਸੀਂ ਕਿਹੜਾ ਵੀ ਅਨਪੜ੍ਹ ਤਾਂ ਹੈਗੇ ਆਂਗੇ, ਹੋਰ ਸਾਡੇ ਪਿੰਡ ਦੇ ਕਿੰਨੇ ਪੜ੍ਹੇ ਲਿਖੇ ਹੈਗੇ। ਉਹ ਇਹ ਗੱਲ ਨੂੰ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਟੌਪਰਾਂ ਨੂੰ ਹੀ ਮਿਲਦੀਆਂ ਨੌਕਰੀਆਂ, ਤੁਹਾਡੇ ਵਰਗਿਆਂ ਨੂੰ ਮਿਲਦੀਆਂ ਨਹੀਂ।
ਤੁਹਾਡੀ ਬਾਈ ਸਟੱਡੀ ਕੀ ਕੀ ਕੀਤੀ ਹੋਈ ਸਟੱਡੀ ਕੀ ਆ? ਤੁਹਾਨੂੰ ਉਹਨਾਂ ਨੂੰ ਲੱਗਿਆ ਹੋਇਆ ਕਿ ਵੀ ਤੁਸੀਂ ਨਾ ਪੜ੍ਹੇ ਲਿਖੇ ਹੋ, ਉਹ ਕਹਿੰਦੇ ਵੀ ਅਸੀਂ ਪੜ੍ਹੇ ਲਿਖੇ ਨੂੰ ਨੌਕਰੀਆਂ ਦਿੰਦੇ ਆ।
ਮੈਂ ਬਾਈ ITI diploma BTech clear ਆ।
ਠੀਕ ਹੈ।
ਹਾਂਜੀ।
ਤੇ ਜਿਹੜਾ ਬਾਈ ਉਹ ਨੌਕਰੀਆਂ ਦਾ ਦਾਅਵਾ ਕਰ ਰਹੇ ਆ, ਜਿਵੇਂ ਫਲੈਕਸ ਲੱਗਿਆ 40,000 ਨੌਕਰੀ ਦਾ, ਸਰਕਾਰ 43,000 ਦਾ ਦਾਅਵਾ ਕਰ ਰਹੀ ਹੈ, ਤੁਹਾਡੇ ਪਿੰਡ ਦੇ ਵਿੱਚੋਂ ਜਾਂ ਕੋਈ ਆਸੇ-ਪਾਸੇ ਕੋਈ ਨੌਕਰੀ ਕੋਈ ਮਿਲੀ?
ਸਾਡੇ ਪਿੰਡ ਦਾ ਕੀ ਬਾਈ, ਇੱਥੇ ਸਾਡੇ ਪਿੰਡ 10 ਪਿੰਡਾਂ ਤੋਂ ਲਾ ਲਓ ਘੱਟੋ ਘੱਟ ਨੇੜੇ ਨੇੜੇ ਦੇ, ਕਿਸੇ ਪਿੰਡ 'ਚ ਵੀ ਇੱਕ ਜਾਣੇ ਨੂੰ ਵੀ ਨੌਕਰੀ ਨਹੀਂ ਮਿਲੀਗੀ।
ਠੀਕ ਹੈ।
ਸਾਡੇ ਪਿੰਡ ਦਾ ਛੱਡੋ ਗੱਲ ਦੂਰ ਦੀ, ਕਿਸੇ ਪਿੰਡ ਵੀ ਨਹੀਂ ਮਿਲੀਗੀ।
ਤੇ ਜਿਹੜਾ ਉਹ ਫਿਰ ਦਾਅਵਾ ਕਰ ਰਹੇ ਆ ਬਈ, ਉਸ ਨੂੰ ਫਿਰ ਤੁਸੀਂ ਕੀ ਸਮਝਦੇ, ਜਿਵੇਂ ਉਹ ਕਹਿ ਰਹੇ ਆ ਅਸੀਂ ਤਾਂ ਨੌਕਰੀਆਂ ਦਿੱਤੀਆਂ ਹੀ ਬਹੁਤ ਆ?
ਬਈ ਯਾਰ ਨਾ ਉਹ ਆਪਦੇ ਕੋਈ ਰਿਸ਼ਤੇਦਾਰਾਂ ਨੂੰ ਭਾਵੇਂ ਦਿੱਤੀਆਂ ਹੋਣ, ਸਾਨੂੰ ਤਾਂ ਕਿਤੇ ਹਨਾ ਦਿਸਿਆ ਨਹੀਂ ਗਾ ਵੀ ਕੋਈ ਨੌਜਵਾਨ ਇਹਨਾਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਲੱਗਿਆ ਹੋਵੇ। ਤੇ ਆ ਤੁਹਾਨੂੰ ਪਤਾ ਹੀ ਹੈ ਨੌਕਰੀਆਂ ਇਹਨਾਂ ਨੇ ਕੀ ਦੇਣੇ ਸੀਗੇ, ਨੌਕਰੀਆਂ ਦੇ ਤੋਂ ਸਵਾਲ ਪੁੱਛੇ ਤੇ ਵੀ ਇਹ ਕੀ ਕਰਦੇ ਤੇ ਨੌਕਰੀਆਂ ਵਾਲੇ ਕੀ ਦੇਣਗੇ।
ਬਈ ਜਦੋਂ ਤੁਸੀਂ ਸਵਾਲ ਕੀਤਾ ਉਸ ਤੋਂ ਬਾਅਦ ਫਿਰ ਤੁਹਾਨੂੰ ਥਾਣੇ ਵੀ ਲੈ ਜਾਇਆ ਗਿਆ?
ਹਾਂ ਬਾਈ, ਉਸ ਤੋਂ ਬਾਅਦ ਮੈਨੂੰ 15-20 ਮਿੰਟ ਬਾਅਦ ਪੁਲਿਸ ਆ ਗਈ ਹੈਗੀ, ਬ੍ਰਦਰ ਨੂੰ ਵੀ ਲੈ ਕੇ ਚੱਕ ਕੇ ਤੇ ਮੈਨੂੰ ਉਸ ਤੋਂ ਬਾਅਦ ਮੈਨੂੰ ਵੀ ਲੈ ਕੇ ਚੱਕ ਕੇ।
ਤੇ ਉੱਥੇ ਜਦੋਂ ਬਈ ਤੁਸੀਂ ਥਾਣੇ ਲੈ ਜਾਏ, ਕੋਈ ਤੁਹਾਡੇ ਤੇ ਦਬਾਅ ਪਾਇਆ ਗਿਆ, ਕੋਈ ਪਰਚਾ ਪਾਇਆ ਤੁਹਾਡੇ ਤੇ ਕੋਈ ਕਿ?
ਨਹੀਂ ਬਈ, ਪਰਚਾ ਨਹੀਂ ਪਾਇਆ। ਇੱਕ ਤਾਂ ਸਾਡੇ ਪਿੰਡ ਦੇ ਸਾਰਾ ਪਿੰਡ ਹੀ ਤਕਰੀਬਨ ਇਕੱਠਾ ਹੋ ਗਿਆ ਸੀਗਾ। ਇੱਕ ਸਿੱਧੂਪੁਰ ਆਪਣੇ ਕਿਸਾਨ ਯੂਨੀਅਨ ਇਹ ਸਾਰੀ ਸੀਗੀ ਤੇ ਇੱਕ ਗੋਰੇ ਮੱਤੇ ਵਾਲੀ ਕਿਸਾਨ ਯੂਨੀਅਨ ਇਹ ਆ ਗਏ ਸੀਗੇ। ਉਧਰੋਂ ਨਾ ਸਰਬਜੀਤ ਆਪਣੇ ਖਾਲਸਾ ਜੀ ਦੇ ਇਹਨਾਂ ਦੇ ਬਹੁਤ ਜ਼ਿਆਦਾ ਸਹਿਯੋਗ ਸੀਗਾ ਆਪਾਂ ਨੂੰ ਹਨਾ, ਵੀ ਬਹੁਤ ਜ਼ਿਆਦਾ ਬੰਦੇ ਇਹਨਾਂ ਦੇ ਆ ਕੇ ਉੱਥੇ ਇਹਨਾਂ ਨੇ ਦਬਾਅ ਪਾਇਆ ਤੇ ਤਾਂ ਕਰਕੇ ਵੀ ਪਰਚਾ ਨਹੀਂ ਉਹਨਾਂ ਨੇ ਪੱਕਾ ਪਾਉਣਾ ਹੀ ਪਾਉਣਾ ਸੀਗਾ ਪਰਚਾ ਨਾ। ਫੇਰ ਇਹਨਾਂ ਨੇ ਜਦੋਂ ਪਤਾ ਲੱਗਿਆ ਵੀ ਗੱਲ ਬਹੁਤ ਜ਼ਿਆਦਾ ਵੀ ਵਾਇਰਲ ਹੋ ਗਈ, ਫਿਰ ਉਸ ਤੋਂ ਬਾਅਦ ਛੱਡ ਦਿੱਤਾ ਗਿਆ।
ਕੋਈ ਤੁਹਾਡੇ ਤੇ ਬਈ ਜਿਵੇਂ ਮਤਲਬ ਪਹਿਲਾਂ ਕੋਈ ਪਰਚਾ ਹੋਵੇ, ਕੀ ਤੁਹਾਨੂੰ ਉਸ ਵਿੱਚ ਚੱਕਿਆ ਗਿਆ ਹੋਵੇ ਕਿ ਤੁਹਾਨੂੰ ਸਵਾਲਾਂ ਦੇ ਮੁੱਦੇ ਵਿੱਚ ਹੀ ਚੱਕਿਆ ਵੀ ਤੁਸੀਂ ਸਵਾਲ ਕਿਉਂ ਪੁੱਛੇ?
ਨਹੀਂ ਬਾਈ, ਇਕੱਲੇ ਸਵਾਲਾਂ ਦਾ ਮੁੱਦਾ ਹੀ ਸੀਗਾ, ਹੋਰ ਤਾਂ ਕੋਈ ਮੁੱਦਾ ਹੀ ਨਹੀਂ ਸੀਗਾ। ਬਾਕੀ ਪਹਿਲਾਂ ਜਿਹੜਾ ਕੋਈ ਪਰਚਾ ਹੈਗਾ ਉਹ ਮੇਰਾ ਮੰਨ ਕੇ ਚੱਲ ਆਪਦਾ ਨਿੱਜੀ ਪਰਚਾ, ਉਹ ਚ ਮੈਂ ਕਾਨੂੰਨੀ ਕਾਰਵਾਈ ਕਰੀ ਜਾਂਦਾ, ਕੋਈ ਉਹ ਚ ਹੈ ਹੀ ਨਹੀਂ, ਪਰਚਾ ਚੱਕਣ ਵਾਲੀ ਗੱਲ ਹੀ ਨਹੀਂ ਸੀਗੀ।
ਇਹ ਬਈ ਜੇ ਤੁਸੀਂ ਮੰਨਦੇ ਹੋ, ਜੇ ਮਤਲਬ ਭਗਵੰਤ ਮਾਨ ਸਾਹਿਬ ਖੁਦ ਆਪ ਹੀ ਕਹਿੰਦੇ ਆ ਵੀ ਸੱਥਾ ਹੋਏ ਸਰਕਾਰ ਚੱਲੂਗੀ, ਉਹਨਾਂ ਨੇ ਸਵਾਲ ਪੁੱਛਣ ਲਾਇਆ ਆਪਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਸਰਕਾਰਾਂ ਨੂੰ ਸਵਾਲ ਪੁੱਛਿਆ ਕਰੋ ਜੇ ਕੋਈ ਲੀਡਰ ਆਉਂਦਾ ਨਾ, ਜੇ ਤੁਸੀਂ ਸਵਾਲ ਪੁੱਛੇ, ਇੰਨਾ ਹਾਈਪਰ ਹੋਣ ਵਾਲੀ ਕੀ ਗੱਲ ਸੀ ਕਿ ਐਮਐਲਏ ਸਾਹਿਬ ਵੀ ਹਾਈਪਰ ਹੋਏ ਜਾਂ ਇਕੱਲੇ ਕਰਮਜੀਤ ਅਨਮੋਲ ਹੀ ਹਾਈਪਰ ਹੋਏ?
ਬਾਈ ਦੋਨੇ ਹੀ ਹਾਈਪਰ ਸੀਗੇ ਉਹਨਾਂ ਦੇ ਹਨਾ। ਉਸ ਦਿਨ ਕੁਛ ਵੀਡੀਓ ਥੋੜੀ ਜਿਹੀ ਕੱਟ ਬਣੀ ਹੈ ਕਿ ਹਾਈਪਰ ਸੀਗੇ ਉਸ ਦਿਨ ਤਾਂ ਉਹ ਪੂਰਾ ਵੀ ਮੰਨ ਕੇ ਚੱਲ ਵੀ ਪ੍ਰੈਸ਼ਰ ਪਾ ਰਹੇ ਸੀਗੇ, ਪੂਰੇ ਹੀ ਆ ਰਹੇ ਸੀਗੇ ਹਨਾ ਮੇਰੇ ਵੱਲ। ਤੇ ਬਸ ਠੀਕ ਆ ਬਈ ਹਨਾ।
ਬਈ ਜੇ ਮੰਨ ਲਾ ਆਪਾਂ ਸਰਕਾਰ ਆਈ ਹੈ ਆਮ ਆਦਮੀ ਪਾਰਟੀ, ਕਹਿੰਦੇ ਸੀ ਬਦਲਾਅ ਆਊਗਾ, ਬਈ ਕੋਈ ਲੱਗਿਆ ਬਦਲਾਅ ਆਇਆ ਕੋਈ?
ਨਹੀਂ, ਕੋਈ ਬਦਲਾਅ ਨਹੀਂ ਆਇਆ, ਆਹੀ ਬਦਲਾਅ ਆਇਆ ਵੀ ਪਰਚੇ ਪਾਈ ਜਾਂਦੀ ਹੈਗੀ।
ਜੀ, ਵੀ ਜਿਵੇਂ ਮੰਨ ਲਾ ਨੌਜਵਾਨ ਜੇ ਕੋਈ ਸਵਾਲ ਪੁੱਛਦਾ ਤਾਂ ਪਰਚੇ ਪਾਈ ਜਾਂਦੇ।
ਪਰਚੇ ਪਾਈ ਜਾਂਦੇ।
ਤੇ ਬਾਈ ਜੀ ਹੋਰ ਮਤਲਬ ਤੁਸੀਂ ਬਈ ਕੀ ਕਹਿਣਾ ਚਾਹੋਗੇ ਜੇ ਮੰਨ ਲਾ ਕਰਮਜੀਤ ਅਨਮੋਲ ਜੀ ਪਿੰਡ ਆਉਂਦੇ ਤੁਹਾਡੇ ਹਨਾ, ਬਾਈ ਦੇ ਤੁਹਾਨੂੰ ਦੱਸਿਆ ਬਈ ਇਹਨੂੰ ਸਵਾਲ ਕਰੇ ਤੋਂ ਲੈ ਕੇ ਜਾ ਕੇ, ਤੁਸੀਂ ਬਈ ਇਹਦੇ ਵਿੱਚ ਕੀ ਕਹਿਣਾ ਚਾਹੋਗੇ, ਕਿੰਨਾ ਕੁ ਜਾਇਜ਼ ਹੈ ਇਹ ਕੰਮ ਜਿਹੜਾ ਸਰਕਾਰ ਕਰ ਰਹੀ ਹੈ?
ਇਹ ਤਾਂ ਬਿਲਕੁਲ ਬਾਈ ਜੀ ਨਜਾਇਜ਼ ਆ। ਪਹਿਲਾਂ ਇਹਨਾਂ ਨੇ ਸਵਾਲ ਕਰਨਾ ਸਾਨੂੰ ਹੱਕ ਦਿੱਤਾ, ਕਹਿੰਦੇ ਸਾਨੂੰ ਸਵਾਲ ਕਰੋ। ਜੇ ਅੱਜ ਕੱਲ ਨੌਜਵਾਨ ਸਵਾਲ ਚੱਕਦੇ ਆ, ਵੇਖੋ ਸਵਾਲ ਕਰਨਾ ਆਪਣਾ ਹੱਕ ਆ, ਜੋ ਆਪਾਂ ਇਹਨਾਂ ਨੂੰ ਇੰਨੀਆਂ ਸੀਟਾਂ ਦਿੱਤੀਆਂ। ਜੇ ਮੰਨ ਲਾ ਇੱਕ ਸਵਾਲ ਨਿੱਕੇ ਕਰਨ ਤੇ ਵੀ ਸਾਨੂੰ ਜੇਲ੍ਹਾਂ ਵਿੱਚ ਸੱਟ ਦਿੰਦੇ ਆ, ਇਹ ਤਾਂ ਇੱਕ ਉਹ ਗੱਲ ਹੋ ਗਈ ਨਾ ਵੀ ਜੀਭ ਨੂੰ ਜਿੰਦਰਾ ਵਾਲੀ ਗੱਲ। ਵੇਖੋ ਜੇ ਆਪਾਂ ਨੂੰ ਇਹ ਸੀਟ ਇਹਨਾਂ ਨੂੰ ਹੋਰ ਜਿਤਾ ਦਿੰਨੇ ਇੱਕ ਵਾਰੀ, ਤੇ ਵੇਖੋ ਫਿਰ ਆਪਣਾ ਹੋਰ ਕੀ ਹਾਲ ਕਰਨਗੇ। ਸਾਨੂੰ ਤਾਂ
ਜੇ ਸਵਾਲ ਪੁੱਛਣ ਤੇ ਏਡਾ ਚੱਕਣਾ।
ਹਾਂ, ਬਿਲਕੁਲ ਸਹੀ ਗੱਲ। ਸਾਨੂੰ ਸਾਡੀ ਕੌਮ ਦੇ ਪਹਿਰੇਦਾਰ ਆਗੂ ਉਹ ਅੱਗੇ ਲੈ ਕੇ ਆਉਣੇ ਚਾਹੀਦੇ ਆ, ਜਿਹੜੇ ਦਿੱਲੀ ਜਾ ਕੇ ਦਿੱਲੀ ਦੀਆਂ ਅੱਖਾਂ ਵਿੱਚ ਅੱਖ ਪਾ ਕੇ ਗੱਲ ਕਰ ਸਕਣ, ਨਾ ਕਿ ਦਿੱਲੀ ਦੇ ਥੱਲੇ ਲੱਗਣ।
ਇਹ ਬਈ ਜਿਵੇਂ ਹੁਣ ਮੰਨ ਲਾ ਚੋਣਾਂ ਦਾ ਮਾਹੌਲ ਚੱਲ ਰਿਹਾ ਨਾ, ਤੁਸੀਂ ਬਹੁਤ ਨੌਜਵਾਨ ਖੜੇ ਆ, ਗਰਾਊਂਡ ਦੇ ਵਿੱਚ ਖੜੇ ਆ, ਕੀ ਸੋਚ ਆ, ਕਿਹੜੇ ਪਾਸੇ ਨੂੰ ਤੁਹਾਡਾ ਜਾਣ ਦਾ ਇਰਾਦਾ, ਕੀ ਵੋਟਾਂ ਦਾ ਮਾਹੌਲ ਕੀ ਚੱਲ ਰਿਹਾ ਤੁਹਾਡੇ ਏਰੀਏ ਦੇ ਵਿੱਚ? ਫਰੀਦਕੋਟ ਏਰੀਆ ਸੀਟ ਹੈ, ਇੱਥੇ ਸਰਬਜੀਤ ਸਿੰਘ ਖਾਲਸਾ ਉੱਠੇ ਹੋਏ ਆ, ਕਰਮਜੀਤ ਅਨਮੋਲ ਆ, ਇੱਕ ਪਾਸੇ ਹੰਸਰਾਜ ਹੰਸ ਆ ਨਾ ਤੇ ਬੀਬੀ ਸਾਹੋਕੇ ਆ, ਕੀ ਮਾਹੌਲ ਆ ਵੋਟਾਂ ਦਾ ਬਾਈ?
ਬਾਈ ਜੀ, ਭਾਈ ਸਰਬ ਸਿੰਘ ਖਾਲਸਾ ਨੂੰ ਫੁੱਲ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤ ਬਹੁਮਤ ਨਾਲ ਜਿੱਤਣਗੇ। ਨਿੱਕਾ ਨਿੱਕਾ ਬੱਚਾ, ਮਾਵਾਂ ਭੈਣਾਂ ਸਭ ਸਾਥ ਦੇ ਰਹੀਆਂ। ਵੀ ਜਿੰਨਾ ਸੋਚਿਆ ਨਹੀਂ ਸੀ ਇਦੋਂ ਹੀ ਵੱਧ ਕੇ ਹੋ ਰਿਹਾ ਵਾ। ਹਨਾ, ਕੌਮ ਇੰਨਾ ਭਰਵਾਂ ਹੁੰਗਾਰਾ ਦੇ ਰਹੀ ਆ, ਕਿਉਂਕਿ ਕੌਮ ਜਾਗ ਉੱਠੀ ਆ, ਨੌਜਵਾਨੀ ਜਾਗ ਗਈ। ਇਹ ਸਾਡੇ ਲਈ ਇੱਕ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ।
ਇਹ ਬਈ ਜਿਵੇਂ ਭਗਵੰਤ ਮਾਨ ਤਾਂ ਕਹਿ ਰਹੇ ਆ, ਅਸੀਂ 0 13 13 ਕਰਾਂਗੇ, ਸਾਰੀਆਂ ਸੀਟਾਂ ਅਸੀਂ ਲੈ ਕੇ ਜਾਵਾਂਗੇ।
ਇਹ ਤਾਂ ਜੀ ਸਮਾਂ ਦੱਸੂਗਾ। ਕਿਉਂਕਿ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਜੋ ਸਾਡੀ ਰੂਹ ਆ ਉਹ ਪੰਜਾਬ ਦੇ ਲੇਖੇ ਲੱਗ ਚੁੱਕੀ ਆ।
ਅਸੀਂ ਪੰਥ ਦਾ ਮਿਹਣਾ ਨਹੀਂ ਲੈਣਾ, ਚਾਹੇ ਕੁਝ ਵੀ ਹੋਵੇ।
ਠੀਕ ਹੈ।
ਅਸੀਂ ਪੰਥ ਦੇ ਨਾਲ ਖੜੇ ਆ, ਗੁਰੂ ਦੀ ਅਗਵਾਈ ਹੇਠ ਚੱਲਣਾ, ਗੁਰੂ ਦੀ ਸੋਚ ਨਾਲ ਖੜੇ ਆ।
ਕੀ ਨੌਜਵਾਨਾਂ ਨੂੰ ਬਈ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਵੇਂ ਮੰਨ ਲਾ ਨੌਜਵਾਨੀ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵੋਟਾਂ ਵਾਟਾਂ ਵੱਲ ਬੜਾ ਕੋਈ ਧਿਆਨ ਨਹੀਂ ਦਿੰਦੇ ਹਨਾ, ਬਾਹਰ ਜਾਣ ਦਾ ਸਾਰਿਆਂ ਨੂੰ ਕੀੜਾ ਉੱਠਿਆ ਵਾ। ਕੀ ਕਹਿਣਾ ਚਾਹੋਗੇ ਨੌਜਵਾਨ ਨੂੰ ਵੋਟਾਂ ਦੇ ਦਿਨ ਵਿੱਚ, 1 ਜੂਨ ਨੂੰ ਵੋਟਾਂ, ਤੁਹਾਨੂੰ ਪਤਾ 1 ਜੂਨ ਕਿੰਨਾ ਉਹ ਰੱਖਦੀ ਹੈ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਸਾਰੇ ਨੌਜਵਾਨਾਂ ਨੂੰ, 1 ਤਰੀਕ ਨੂੰ ਭਾਈ ਸਰਬ ਸਿੰਘ ਖਾਲਸਾ ਨੂੰ ਵੋਟ ਪਾਓ ਤੇ ਕਾਮਯਾਬ ਕਰੋ।
ਠੀਕ ਹੈ।
ਠੀਕ ਆ। ਮੈਂ ਬਾਕੀ ਸਾਰੇ ਫਰੀਦਕੋਟ ਏਰੀਏ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਵੀ ਕਿਤੇ ਲਾਹਨਤ ਨਾ ਲੈ ਲਓ, ਕਿਤੇ ਇੱਕ ਵੱਡੀ ਸਿਰ ਲਾਹਨਤ ਮੱਥੇ ਤੇ ਆਪਣੇ ਮੜ੍ਹ ਲਓ। ਇਹ ਲਾਹਨਤ ਸਾਡੇ ਤਾਂ ਕੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਗਲੋਂ ਵੀ ਨਹੀਂ ਲੱਥਣੀ। ਠੀਕ ਆ। ਪੰਥ ਦਾ ਮਿਹਣਾ ਨਹੀਂ ਲੈਣਾ ਬਾਈ ਜੀ, ਪੰਥ ਦਾ ਮਿਹਣਾ ਸਾਰੀ ਜ਼ਿੰਦਗੀ ਮੱਥੋਂ ਨਹੀਂ ਲਹਿੰਦਾ ਵਾ, ਸਿਰੋਂ ਨਹੀਂ ਲਹਿੰਦਾ ਵਾ। ਹੁਣ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਬਾਈ ਜੀ, ਸਾਨੂੰ ਸਾਰਿਆਂ ਨੂੰ ਪਤਾ ਵਾ ਵੀ ਕੌਣ ਆਪਣੇ, ਬਾਕੀ ਸਾਰੇ ਦੁਸ਼ਮਣ ਆ ਆਪਣੇ, ਕੋਈ ਆਪਣਾ ਇੱਥੇ ਨਹੀਂ।
ਠੀਕ ਹੈ ਬਾਈ। ਬਾਈ ਬਲਜਿੰਦਰ, ਕਰਨਾ ਚਾਹੁੰਦਾ ਤੁਹਾਡੇ ਨਾਲ ਗੱਲ ਪੁੱਛਣੀ ਕਿ ਉਸ ਤੋਂ ਬਾਅਦ ਤੁਹਾਡੇ ਤੇ ਕੋਈ ਦਬਾਅ ਪਾਇਆ ਗਿਆ, ਜਾਂ ਜਿਵੇਂ ਮੰਨ ਲਾ ਕਈ ਦਿਨ ਹੋ ਗਏ ਉਸ ਚੀਜ਼ ਨੂੰ, ਉਸ ਤੋਂ ਬਾਅਦ ਕੋਈ ਫੋਨ ਆਇਆ ਹੋਵੇ ਜਾਂ ਕੋਈ ਪਿੰਡ ਦੇ ਵਿੱਚੋਂ ਵੀ ਜਿਵੇਂ ਮੰਨ ਲਾ ਮੋਹਤਬਰ ਬੰਦੇ ਹੁੰਦੇ ਆ ਪਾਰਟੀ ਦੇ, ਕੋਈ ਤੁਹਾਡੇ ਤੇ ਦਬਾਅ ਪਾਇਆ ਗਿਆ ਹੋਵੇ ਜਾਂ ਕੋਈ ਹੋਰ ਧਮਕੀ ਦਿੱਤੀ ਗਈ ਹੋਵੇ?
ਨਹੀਂ, ਧਮਕੀ ਨਹੀਂ ਵੀਰੇ, ਉਹ ਕਹਿ ਰਹੇ ਹੈਗੇ ਵੀ ਐਂ ਕਰਕੇ ਆਪਦੀ ਥੋੜਾ ਜਿਹਾ ਉਹ ਕਹਿ ਰਹੇ ਆ ਵੀ ਐਂ ਕਰਕੇ ਇਹਨਾਂ ਦੇ ਨਸ਼ਿਆਂ ਦੇ ਐਂ ਤਸਕਰ ਆ ਜਾਂ ਕੁਝ ਵੀ ਹਨਾ, ਉਹ ਇਹ ਚੀਜ਼ ਨੂੰ ਉਹ ਕਰ ਰਹੇ ਆ।
ਅੱਛਾ, ਇਲਜ਼ਾਮਬਾਜ਼ੀ ਹੋ ਰਹੀ ਹੈ।
ਹਾਂ, ਇਲਜ਼ਾਮ ਲਾ ਰਹੇ ਆ। ਜਾਂ ਤਾਂ ਮੈਂ ਇਹਨਾਂ ਨੂੰ ਇਹ ਕਹਿ ਰਿਹਾ ਵੀ ਮੇਰੇ ਤੇ ਨਾ ਆ ਕੇ ਵੀ ਕੋਈ ਪ੍ਰੂਫ ਦੇ ਦਿਓ ਨਾ ਮੇਰੇ ਤੇ ਕੋਈ ਨਸ਼ਾ ਤਸਕਰ ਦਾ ਜਾਂ ਕੁਝ ਵੀ ਹੈ ਨਾ, ਮੈਂ ਮੰਨਣ ਨੂੰ ਤਿਆਰ ਹਾਂ ਕਿ ਲਾਈਵ, ਹਾਂ ਬਾਈ ਮੇਰੇ ਤੇ ਪਰਚੇ ਹੈਗੇ ਆ। ਮੇਰਾ ਲਾਈਵ ਰਿਕਾਰਡ ਹੀ ਚੈੱਕ ਕੀਤਾ ਜਾਵੇ ਵੀ ਮੇਰੇ ਤੇ ਨਸ਼ੇ ਦਾ ਇੱਕ ਵੀ ਪਰਚਾ ਦਿਖਾ ਦੇਣ, ਮੈਂ ਦੇਣਦਾਰ ਹੋਊਂਗਾ ਉਸ ਦਾ।
ਬਈ ਇਹ ਸਰਕਾਰ ਜਿਵੇਂ ਮੰਨ ਲਾ ਸਵਾਲ ਪੁੱਛਣ ਤੇ ਤੁਹਾਨੂੰ ਇੰਨਾ ਤਾਨੇ ਮਿਹਣੇ ਜਾਂ ਤੇ ਤੁਹਾਨੂੰ ਥਾਣੇ ਲੈ ਗਏ ਆ ਚੱਕ ਕੇ, ਤੇ ਜਿਹੜੀ ਨੌਜਵਾਨੀ 1 ਤਰੀਕ ਨੂੰ ਵੋਟਾਂ ਆ ਰਹੀਆਂ, ਤੁਸੀਂ ਇਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਨੌਜਵਾਨੀ ਨੂੰ ਜਾਂ ਫਰੀਦਕੋਟ ਹਲਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਕੁਝ ਕਹਿਣਾ ਚਾਹੋਗੇ?
ਬਾਈ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, 1 ਤਰੀਕ ਆ ਰਹੀ ਹੈਗੀ, ਨੌਜਵਾਨਾਂ ਨੂੰ ਵੀ ਇਹੀ ਸੁਨੇਹਾ ਦੇ ਰਹੇ ਹਾਂਗੇ ਵੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਆਓ, ਵੱਧ ਤੋਂ ਵੱਧ ਮੰਨ ਕੇ ਚੱਲ ਨਿੱਤਰ ਕੇ ਆਓ, ਆਪਾਂ ਇਹਨਾਂ ਤੋਂ ਛੁਟਕਾਰਾ ਪਾਈਏ, ਆਪਣਾ ਆਪ ਦਾ ਖਾਲਸਾ ਪੰਥ ਦਾ ਰਾਜ ਸਰਬਜੀਤ ਸਿੰਘ ਖਾਲਸਾ ਦਾ, ਆਪਾਂ ਉਹ ਰਾਜ ਲੈ ਕੇ ਆਈਏ। ਇਹਨਾਂ ਨੂੰ ਇਹ ਕਹਿੰਦੇ ਵੱਧ ਤੋਂ ਵੱਧ ਚੜ੍ਹ ਕੇ, ਬਹੁਤ ਬਈ ਭਰਵਾਂ ਹੁੰਗਾਰਾ ਮਿਲ ਰਿਹਾ ਹੋਣਾ, ਨੌਜਵਾਨ ਵੱਧ ਚੜ੍ਹ ਕੇ ਵੱਧ ਤੋਂ ਵੱਧ ਪੰਥ ਦੇ ਲੇਖੇ ਲੱਗ ਰਹੇ ਹੈਗੇ, ਬਹੁਤ ਅੱਗੇ ਨਾਲ ਬਹੁਤ ਜ਼ਿਆਦਾ ਬਈ ਫੁੱਲ ਸਪੋਰਟ ਆ ਗਈ ਬਾਈ ਸਰਬਜੀਤ ਸਿੰਘ ਦੀ।
ਯਾਨੀ ਕਿ ਜਿਹੜਾ ਬਦਲਾਅ ਵਾਲੇ ਸੀਗੇ ਲੋਕ ਉਹਨਾਂ ਤੋਂ ਅੱਕ ਚੁੱਕੇ ਆ।
ਬਹੁਤ ਜ਼ਿਆਦਾ ਬਈ ਅੱਕੇ ਪਏ ਆ ਕਿ ਲੋਕੀ, ਬੁੜੀਆਂ ਬਹੁਤ ਜ਼ਿਆਦਾ ਵੀ ਅੱਗੇ ਕਹਿ ਰਹੀਆਂ ਪਿੰਡਾਂ ਦੀਆਂ ਹਨਾ, ਅੱਗੇ ਸੀਗੀਆਂ ਵੀ ਚਲ ਹਨਾ ਆਮ ਆਦਮੀ ਪਾਰਟੀ ਦੇ, ਕਿ ਗਰੀਬਾਂ ਨਾਲ ਵੀ ਇਹਨਾਂ ਨੇ ਧੱਕਾ ਕੀਤਾ, ਕਿ ਕਣਕਾਂ ਦਾ ਕੁਝ ਵੀ ਸਾਰਾ ਕੁਝ ਹਨਾ, ਹਰੇਕ ਪਾਸੇ ਇਹਨਾਂ ਨੇ ਧੱਕਾ ਕੀਤਾ, ਤਾਂ ਹੀ ਉਹ ਸਾਰੇ ਹੁਣ ਅੱਕੇ ਹੀ ਪਏ ਆ ਬਾਈ। ਤੁਸੀਂ ਆ ਦੇਖੇ ਹੀ ਹੋਣੇ ਉਹਨਾਂ ਦੀਆਂ ਵੀਡੀਓ ਤੋਂ ਕੀ ਹਾਲ ਉਹਨਾਂ ਦੇ ਹੋ ਰਹੇ ਆ ਪਿੰਡ ਦੇ, ਸ਼ਹਿਰਾਂ ਦੇ, ਵੇਖੀ ਉਹਨਾਂ ਦੇ ਥਾਂ ਥਾਂ ਤੇ ਕੋਈ ਲੋਕ ਵਿਰੋਧ ਕਰ ਰਹੇ ਹੈਗੇ ਉਹਨਾਂ ਦਾ ਹਨਾ, ਸਾਰਾ ਕੁਝ ਸਾਹਮਣੇ ਹੀ ਆ ਆਪਣੇ ਸੋਸ਼ਲ ਮੀਡੀਆ ਤੇ। ਹਾਂ।
ਧੰਨਵਾਦ ਬਾਈ ਜੀ।
ਓਕੇ।
ਬਾਈ, ਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਾਂ ਵੋਟਾਂ ਆ ਰਹੀਆਂ, ਤੁਸੀਂ ਪਹਿਲਾਂ ਵੀ ਦੱਸਿਆ ਨਾ ਵੀ ਨੌਜਵਾਨ ਨੂੰ ਤੁਸੀਂ ਉੱਠੋ ਵੋਟਾਂ ਪਾਓ, ਕੀ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਕੋਈ?
ਬਾਈ ਜੀ, ਮੈਂ ਇੱਕ ਇਹੀ ਸੁਨੇਹਾ ਦੇਣਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ। ਇੱਕ ਪਾਸੇ ਤਾਂ ਉਹ ਨੇ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਇੱਕ ਪਾਸੇ ਉਹ ਨੇ ਜਿਨ੍ਹਾਂ ਨੇ ਸਾਡੀ ਡਿੱਗੀ ਪੱਗ ਲਹੂ ਲੁੱਥ ਹੋਈ ਸਿਰ ਤੇ ਰੱਖੀ। ਜੇ ਅਸੀਂ ਪੱਗਾਂ ਬੰਨ੍ਹ ਕੇ ਘੁੰਮ ਰਹੇ ਹਾਂ, ਸਾਡੇ ਗਾਤਰੇ ਪਾਏ ਆ ਖਾਲਸੇ ਬਣੇ, ਖਾਲਸਾ ਰੂਪ ਸਜੇ ਆ, ਇਹ ਸਿਰਫ ਉਹਨੇ ਦੇਣ ਆ। ਕੀ ਅਸੀਂ ਪੱਗਾਂ ਸਿਰ ਤੇ ਰੱਖ ਕੇ ਤੁਰ ਸਕਦੇ ਸੀ ਜੇ ਉਹ ਐਡੀ ਵੱਡੀ ਕੁਰਬਾਨੀ ਨਾ ਕਰਦੇ?
ਕਿਉਂਕਿ ਜੂਨ ਤਰੀਕ ਵੀ ਉਹੀ 1 ਜੂਨ ਆ ਜਿੱਦੇ ਅਟੈਕ ਹੋਇਆ ਸੀ।
ਹਾਂਜੀ ਇਹ ਬਸ ਨੌਜਵਾਨ ਪੀੜ੍ਹੀ ਨੂੰ ਤੁਸੀਂ ਸੋਚਣਾ ਜੀ, ਨੌਜਵਾਨਾਂ ਨੇ ਵੀ ਤੁਸੀਂ ਡਿਸੀਜਨ ਲੈਣਾ ਕਿਸ ਦੇ ਹੱਕ ਵਿੱਚ ਖੜਨਾ। ਬਾਕੀ ਸੱਚ ਤੁਹਾਨੂੰ ਸਭ ਨੂੰ ਪਤਾ ਹੀ ਆ।
ਸੋ ਬਾਈ ਅੱਗੇ ਬਾਈ ਬਲਜਿੰਦਰ, ਕੀ ਤੁਸੀਂ ਕਹਿਣਾ ਚਾਹੋਗੇ? ਜਿਵੇਂ ਮੰਨ ਲਾ ਤੁਹਾਡੇ ਪਿੰਡ ਵਿੱਚ ਤੁਸੀਂ ਜਿਵੇਂ ਨੌਜਵਾਨ ਬਹੁਤ ਜ਼ਿਆਦਾ ਖੜੇ ਹੋ ਨਾ, ਤੁਸੀਂ ਯੂਨੀਅਨ ਦਾ ਵੀ ਤੁਸੀਂ ਕਿਹਾ ਵੀ ਸਾਡੇ ਮਗਰ ਸਾਥ ਦਿੰਦੀ ਹੈ ਨਾ, ਕਿ ਇਹ ਜਿਸ ਤੋਂ ਬਾਅਦ ਜੇ ਕੋਈ ਕਿਸੇ ਹੋਰ ਤੇ ਕੋਈ ਧੱਕਾ ਪਰੇਸ਼ਾਨੀ ਕੀਤੀ ਜਾਂਦੀ ਹੈ, ਕਿ ਉੱਥੇ ਵੀ ਤੁਸੀਂ ਡਟ ਕੇ ਸਾਥ ਦਿਓਗੇ, ਉਹ ਵੀ ਖੜੋਗੇ?
ਹਾਂਜੀ ਬਈ, ਇਹ ਸਾਰੇ ਕਿਸਾਨ ਯੂਨੀਅਨ ਆਪਾਂ ਜੇ ਜਾਇਜ਼ ਹੈਗੇ ਆ ਨਾ, ਵੀ ਆਪਣਾ ਕੋਈ ਨਜਾਇਜ਼ ਹੈਗਾ, ਨਜਾਇਜ਼ ਕੰਮ ਤੇ ਤਾਂ ਤੁਹਾਨੂੰ ਪਤਾ ਕੋਈ ਵੀ ਨਹੀਂ ਖੜਦਾ ਗਾ, ਕੋਈ ਸਾਥ ਨਹੀਂ ਦਿੰਦਾ। ਆਪਾਂ ਜਾਇਜ਼ ਹੈਗੇ ਆ। ਉਹ ਕਿਸਾਨ ਜਥੇਬੰਦੀਆਂ ਦਾ ਸਭ ਦਾ ਏਕਾ ਹੈਗਾ। ਉਹ ਕਹਿੰਦੇ ਕੋਈ ਵੀ ਪਿੰਡ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਇਹ ਧੱਕਾ ਕਰਦੇ ਆ, ਵੀ ਆਪਾਂ ਜਿਸ ਤਰ੍ਹਾਂ ਮੇਰੇ ਨਾਲ ਖੜੇ ਆ, ਵੀ ਸਾਰੇ ਉਸੇ ਤਰ੍ਹਾਂ ਵੀ ਸਾਰਿਆਂ ਨਾਲ ਹੀ ਖੜਿਆ ਜਾਊਗਾ, ਕਿਸੇ ਨਾਲ ਕੋਈ ਧੱਕਾ ਜਾਂ ਕੁਝ ਵੀ ਕੀਤਾ ਨਹੀਂ ਜਾਊਗਾ ਸਰਕਾਰ ਤੋਂ।
ਯਾਨੀ ਕਿ ਪਿੰਡ ਦਾ ਪੂਰਾ ਏਕਾ ਹੋ ਚੁੱਕਿਆ ਉਸ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ, ਪਿੰਡ ਦਾ ਵੀ, ਬਾਕੀ ਨਾਲ ਦੇ ਜਥੇਬੰਦੀ ਦਾ ਉਹਨਾਂ ਦਾ ਵੀ, ਜਿਵੇਂ ਗੋਰਾ ਮੱਤਾ ਯੂਨੀਅਨ ਹੋ ਗਈ, ਉਹਨਾਂ ਦਾ ਵੀ ਹੋ ਗਿਆ ਭਰਾ ਹਨਾ, ਤੇ ਇਧਰੋਂ ਸਰਬਜੀਤ ਸਿੰਘ ਖਾਲਸਾ, ਇਹਨਾਂ ਦਾ ਬਹੁਤ ਸਾਨੂੰ ਸਹਿਯੋਗ ਰਿਹਾ ਹੈਗਾ। ਇਹ ਸਾਰੇ ਇਕੱਠੇ ਹੀ ਹੈਗੇ। ਇਹ ਕਹਿੰਦੇ ਜੇ ਵੀ ਕਿਸੇ ਨਾਲ ਧੱਕਾ ਹੋਊਗਾ, ਅਸੀਂ ਸਭ ਨਾਲ ਇਕੱਠੇ ਖੜੇ ਹਾਂ।
ਮਤਲਬ ਕਿ ਜਿਹੜਾ ਤੁਹਾਡਾ ਉੱਤੇ ਉਹ ਇੰਸੀਡੈਂਟ ਇੱਕ ਹੋਇਆ, ਉਸ ਤੋਂ ਬਾਅਦ ਇੰਨਾ ਤੁਹਾਡੇ ਪਿੰਡ ਵਿੱਚ ਪ੍ਰਭਾਵ ਪੈ ਗਿਆ ਵੀ ਸਾਰੇ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਕੱਠੇ ਹੋ ਗਏ ਵੀ ਜੇ ਕਿਸੇ ਨਾਲ ਵੀ ਕੋਈ ਧੱਕਾ ਹੋਊਗਾ ਵੀ ਅਸੀਂ ਨਾਲ ਖੜਾਂਗੇ।
ਹਾਂਜੀ, ਉਹ ਤੁਹਾਨੂੰ ਸਾਹਮਣੇ ਪਤਾ ਹੀ ਹੈ ਵੀ ਆਪਾਂ ਨੂੰ ਸਵਾਲ ਪੁੱਛਣ ਤੇ ਹੀ ਇੱਕ ਵੀ ਮੁੰਡੇ ਨੂੰ ਹਨਾ ਵੀ ਐ ਚੱਕ ਕੇ ਲਿਜਾਇਆ ਗਿਆ, ਤੇ ਤੁਹਾਨੂੰ ਪਤਾ ਹੀ ਹੈ ਸ਼ਰੇਆਮ ਧੱਕਾ ਹੀ ਹੈ ਇਹ। ਆਪਾਂ ਸਵਾਲ ਤਾਂ ਪੁੱਛ ਹੀ ਸਕਦੇ ਹਾਂ, ਜਦੋਂ ਉਹਨਾਂ ਨੇ ਸਰਕਾਰ ਨੇ ਆਪ ਹੀ ਭਗਵੰਤ ਮਾਨ ਨੇ ਕਿਹਾ ਵੀ ਹਾਂ ਸਵਾਲ ਪੁੱਛੋ, ਆਪਾਂ ਉਹ ਸੱਤਾਂ ਦੇ ਸਵਾਲ ਪੁੱਛਦੇ ਹਾਂ ਤੇ ਆਪਾਂ ਨੂੰ ਫਿਰ ਚੱਕ ਕੇ ਲੈ ਜਾਂਦੇ ਧੱਕੇ ਨਾਲ। ਫਿਰ ਹੁਣ ਸਰਕਾਰ ਥੋੜੀ ਇਹ ਧੱਕਾ ਹੀ ਇਹਨਾਂ ਦਾ ਜੀ।
ਇੱਕ ਗੱਲ ਹੋਰ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ?
ਕੋਈ ਪਾਰਟੀ ਹੋਵੇ, ਅਸੀਂ ਇਹ ਨਹੀਂ ਇਕੱਲਾ ਇਹਨਾਂ ਦਾ ਵਿਰੋਧ ਕਰਦੇ ਆਂ। ਕੋਈ ਵੀ ਪਾਰਟੀ, ਕਾਂਗਰਸ, ਅਕਾਲੀ, ਆਪ ਵਾਲੇ ਸਾਰੇ, ਕੋਈ ਬਣਦਾ ਹੈ। ਜੇ ਸਾਡੇ ਪਿੰਡ ਦਾ ਜਵਾਕ ਕੋਈ ਸਵਾਲ ਪੁੱਛਦਾ ਕਿਸੇ ਪਾਰਟੀ ਵੱਲੋਂ, ਕਿਸੇ ਦੀ ਸਰਕਾਰ ਆ, ਜੇ ਕਿਸੇ ਨੂੰ ਚੱਕਦਾ, ਸਾਰਾ ਕਲੱਬ, ਯੂਨੀਅਨ, ਸਾਰਾ ਪਿੰਡ ਨਾਲ ਖੜੂਗਾ।
ਮਤਲਬ ਕਿ ਜੇ ਕੋਈ ਵੀ ਪਾਰਟੀ ਹੋਵੇ ਧੱਕਾ ਕਰੂਗੀ, ਸਾਰੇ ਇਕੱਠੇ।
ਸਾਰੇ ਪਿੰਡ, ਕੋਈ ਪਿੰਡ ਦੇ ਜਵਾਕ ਨਾਲ ਧੱਕਾ ਕਰਦਾ, ਅਸੀਂ ਸਾਰੇ ਇਕੱਠੇ ਹੋ ਕੇ ਲੜਾਂਗੇ ਉਹਦੇ ਲਈ।
ਠੀਕ ਹੈ ਬਾਈ।
ਬਾਈ ਜੀ, ਇੱਕ ਮਿੰਟ, ਪਹਿਲਾਂ ਸਾਰੀਆਂ ਸਰਕਾਰਾਂ ਨੂੰ, ਪਹਿਲਾਂ ਕਾਂਗਰਸ ਵੀ ਹੋ ਗਏ, ਅਕਾਲੀ, ਇਹਨਾਂ ਨਾਲ ਆਮ ਆਦਮੀ ਨੂੰ, ਹੁਣ ਤੱਕ ਸਾਰੇ ਨੇ ਇਹਨਾਂ ਨੂੰ ਹੀ ਵੋਟਾਂ ਪਾਈਆਂ ਆਈਆਂ ਬਾਈ। ਹੁਣ ਇਹਨਾਂ ਨੇ ਹੀ ਆਪਾਂ ਨੂੰ ਧੱਕਾ ਕਰੀ ਜਾਂਦੇ ਤੇ ਇਸ ਤੋਂ ਬਾਅਦ ਆਪਣਾ ਫਿਰ ਦੱਸੋ ਸਰਕਾਰ 'ਚ ਰਹਿ ਵੀ ਕੀ ਗਿਆ ਹੈਗਾ। ਹੁਣ ਤੱਕ ਇਹਨਾਂ ਨੂੰ ਹੀ ਬਣਾਏ, ਇਹਨਾਂ ਨੂੰ ਹੀ ਵੋਟਾਂ ਪਾਈਆਂ, ਆਮ ਆਦਮੀ ਨੂੰ ਪਾਈਆਂ ਨਾ, ਆਮ ਆਦਮੀ ਦੇ ਪਹਿਲਾਂ ਐਮਪੀ ਦਿੱਤੇ, ਐਮਐਲਏ ਦਿੱਤੇ ਹੈਗੇ, ਪ੍ਰੋਫੈਸਰ ਸਾਧੂ ਸਿੰਘ, ਮਾਸਟਰ ਬਲਦੇਵ ਵਰਗੇ ਹਨਾ, ਤੇ ਹੁਣ ਆ ਮੂਲਕ ਸਾਹਿਬ ਸੀਗੇ, ਇਹਨਾਂ ਨੇ ਤਾਂ ਸ਼ਰੇਆਮ ਹੀ ਧੱਕਾ ਕਰਤਾ ਗਿਆ ਇਹਨਾਂ ਨੇ।
ਜਾਣੀ ਕਿ ਪਹਿਲਾਂ ਤੁਸੀਂ ਫੁੱਲ ਸਾਥ ਦਿੱਤਾ ਤੇ ਅੱਜ ਇਹ ਨਾਮ ਮਿਲ ਰਿਹਾ।
ਹਾਂਜੀ ਬਾਈ, ਇਹ ਹੁਣ ਤੁਹਾਨੂੰ ਪਤਾ ਹੀ ਹੈ ਜਦੋਂ ਆਪਣੇ ਨਾਲ ਧੱਕਾ ਕਰਦੇ ਆ, ਫਿਰ ਆਪਾਂ ਪਾਰਟੀ ਤੇ ਫਿਰ ਲੈਣਾ ਵੀ ਕੀ ਹੈ ਬਾਈ, ਜਦੋਂ ਆਪਣੇ ਨਾਲ ਸ਼ਰੇਆਮ ਧੱਕਾ ਹੋ ਰਿਹਾ।
ਜਿਵੇਂ ਇੱਕ ਨਿੱਕਾ ਜਿਹਾ ਬੱਚਾ ਖੜਾ, ਪੁੱਤ ਕਿ ਰੋਡ ਸ਼ੋਅ ਵੇਖਿਆ ਸੀ ਪਹਿਲੇ ਰੋਡ ਸ਼ੋਅ?
ਹਾਂਜੀ, ਬਹੁਤ ਵਧੀਆ ਸੀ ਜੀ।
ਕਿਵੇਂ ਲੱਗੂਗਾ, ਕੌਣ ਜਿੱਤ ਸਕਦਾ, ਖਾਲਸਾ ਜਿੱਤੂਗਾ?
ਹਾਂਜੀ, ਜਿੱਤੂਗਾ।
ਤੁਸੀਂ ਵੀ ਗਏ ਸੀ ਰੋਡ ਸ਼ੋਅ ਦੇ ਵਿੱਚ?
ਹਾਂਜੀ।
ਸੋ ਤੁਸੀਂ ਵੇਖੋ, ਨਿੱਕੇ ਨਿੱਕੇ ਬੱਚਿਆਂ ਦਾ ਵੀ ਰੁਝਾਨ ਸਰਬਜੀਤ ਸਿੰਘ ਖਾਲਸਾ ਵੱਲ ਹੋਇਆ ਪਿਆ। ਉਹ ਕਹਿ ਰਹੇ ਆ ਵੀ ਰੋਡ ਸ਼ੋਅ ਬਹੁਤ ਵਧੀਆ ਸੀ, ਅਸੀਂ ਨਾਲ ਗਏ ਸੀ। ਸੋ ਤੁਹਾਡੀ ਗੱਲਬਾਤ ਕਰਵਾਈ ਹੈ ਬਾਈ ਬਲਜਿੰਦਰ ਦੇ ਨਾਲ, ਜਿਨ੍ਹਾਂ ਦੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਸੋ ਤੁਹਾਨੂੰ ਜਿਵੇਂ ਵੀ ਠੀਕ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਕਿ ਸਰਕਾਰ ਦਾ ਇਹ ਧੱਕਾ ਜਾਂ ਧੱਕਾ ਕੀਤਾ ਜਾਂ ਨਜਾਇਜ਼ ਕੀਤਾ। ਸੋ ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ।
ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਬੋਲੇ ਸੋ ਨਿਹਾਲ।
ਸੋ ਤੁਸੀਂ ਆਪਾਂ ਥੋੜੀ ਗੱਲਬਾਤ ਕਰਵਾਈ ਆ ਉਸ ਨੌਜਵਾਨ ਨਾਲ ਜਿਸ ਦੀ ਵੀਡੀਓ ਵਾਇਰਲ ਹੋ ਰਹੀ ਸੀਗੀ, ਤੇ ਸੋ ਜਿਵੇਂ ਬਾਈਆਂ ਨੇ ਇੱਕ ਸੁਨੇਹਾ ਵੀ ਦਿੱਤਾ ਵੋਟਾਂ ਦਾ ਨੌਜਵਾਨਾਂ ਨੂੰ। ਤੇ ਸੋ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ ਜੀ।